ਸ੍ਰੀ ਫ਼ਤਹਿਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਸੰਯੁਕਤ ਦਲਿਤ ਮੋਰਚਾ ਵੱਲੋਂ ਇੱਕ ਇਤਿਹਾਸਕ ਮੀਟਿੰਗ ਕੀਤੀ ਗਈ ਹੈ, ਜੋ ਕਿ ਜ਼ਿਲ੍ਹਾਵਾਰ ਪੰਜਾਬ ਪੱਧਰ ਦੇ ਉੱਤੇ ਐਸਸੀ, ਐਸਟੀ, ਓਬੀਸੀ ਸਮਾਜ ਦੀਆਂ ਜਥੇਬੰਦੀਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਕੇ ਸਮਾਜ ਨਾਲ ਜੋ ਅਤਿਆਚਾਰ ਹੋ ਰਿਹਾ, ਸਮਾਜ ਦੇ ਅ, ਹੱਕਾਂ ਤੇ ਡਾਕੇ ਪੈ ਰਹੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਰੋਕਿਆ ਜਾ ਸਕਦਾ, ਰਾਜ ਭਾਗ ਤੇ ਕਿਸ ਤਰ੍ਹਾਂ ਕਾਬਜ਼ ਹੋ ਸਕਦਾ ਹੈ। ਅੱਜ ਇਸ ਪਵਿੱਤਰ ਤੇ ਇਤਿਹਾਸਕ ਧਰਤੀ ਤੇ ਇੱਕ ਬਹੁਤ ਅਹਿਮ ਗੱਲ ਹੋਈ ਹੈ, ਕਿਉਂਕਿ ਅ, ਦਲਿਤ ਜਥੇਬੰਦੀਆਂ ਦੇ ਨਾਲ ਅੱਜ ਸਮਾਜ ਦਾ ਉਹ ਵਰਗ ਜਿਹਨੂੰ ਬੀਸੀ ਵਰਗ ਕਹਿੰਦੇ ਆ, ਜਿਹਨੂੰ ਸੱਤਰ ਸਾਲ ਤੋਂ ਸਾਰੀਆਂ ਸਰਕਾਰਾਂ ਨੇ ਅਣਗੌਲਿਆ ਕੀਤਾ ਹੋਇਆ, ਅੱਜ ਇਸ ਮੀਟਿੰਗ ਦੀ ਇਹ ਪ੍ਰਾਪਤੀ ਹੋਈ ਹੈ ਕਿ ਵੱਡੀ ਪੱਧਰ ਦੇ ਉੱਤੇ ਬੀਸੀ ਔਰ ਓਬੀਸੀ ਸਮਾਜ ਦੇ ਵੱਡੇ ਨੁਮਾਇੰਦੇ ਇੱਥੇ ਪਹੁੰਚੇ ਨੇ। ਇੱਕ ਇਤਿਹਾਸਕ ਧਰਤੀ ਦੇ ਉੱਤੇ ਇਤਿਹਾਸਕ ਗੱਲ ਹੋਈ ਹੈ। ਸੋ ਆਓ, ਅੱਜ ਇਸ ਜਿਹੜੀ ਮੀਟਿੰਗ ਹੋਈ ਹੈ, ਉਹਦੇ ਵਿੱਚ ਕੀ ਏਜੰਡੇ ਸੀ, ਕੀ ਰਣਨੀਤੀ ਹੈ, ਆਪਾਂ ਜੋ ਕਨਵੀਨਰ ਸਾਹਿਬ ਨੇ, ਕੋਰ ਕਮੇਟੀ ਦੇ ਮੈਂਬਰ ਅ, ਕੁੰਡਾ ਜੀ, ਉਹਨਾਂ ਬਾਰੇ ਗੱਲ ਕਰਾਂਗੇ, ਉਹਨਾਂ ਤੋਂ ਪੁੱਛਾਂਗੇ। ਕੁੰਡਾ ਜੀ, ਅੱਜ ਜੋ ਇੱਥੇ ਫ਼ਤਹਿਗੜ੍ਹ ਸਾਹਿਬ ਜੋ ਇਤਿਹਾਸਕ ਮੀਟਿੰਗ ਹੋਈ ਹੈ, ਇਹਦੇ ਵਿੱਚ ਅੱਜ ਕੀ ਵਿਚਾਰਿਆ ਗਿਆ, ਕੀ ਤੁਹਾਡਾ ਅਗਲਾ ਏਜੰਡਾ ਹੈ?
ਕਾਲੀ ਜੀ, ਮੈਂ ਡਾਕਟਰ ਕਸ਼ਮੀਰ ਸਿੰਘ ਖੁੰਡਾ ਆਪ ਜੀ ਦੇ ਮਾਧਿਅਮ ਰਾਹੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀ ਹੋਈ ਸੰਗਤ, ਦਲਿਤ ਭਾਈਚਾਰਾ, ਉਹਨਾਂ ਦੀਆਂ ਮੁਸ਼ਕਲਾਂ ਦੇ ਨਾਲ ਸੰਬੰਧਿਤ, ਉਹਨਾਂ ਨੂੰ ਪਿਛਲੇ ਲੰਬੇ ਸਮੇਂ ਤੋਂ ਦਰਕਾਰਿਆ ਗਿਆ ਸਮਾਜ, ਉਸ ਨੂੰ ਇਕੱਤਰ ਕਰਨ ਦਾ ਸੰਯੁਕਤ ਦਲਿਤ ਮੋਰਚੇ ਦਾ ਉਪਰਾਲਾ ਹੈ। ਤੇ ਦਲਿਤ ਸ਼ਬਦ ਦੀ ਜੋ ਮਿਸ ਇੰਟਰਪ੍ਰੀਟੇਸ਼ਨ ਕੀਤੀ ਕਰ ਲਈ ਜਾਂਦੀ ਹੈ ਕਿ ਸ਼ਾਇਦ ਜੋ ਦਲਿਤ ਸ਼ਬਦ ਹੈ ਸਿਰਫ ਤੇ ਸਿਰਫ ਸ਼ਡਿਊਲਡ ਕਾਸਟ ਜਾਤੀਆਂ ਵਾਸਤੇ ਵਰਤਿਆ ਜਾਂਦਾ, ਜਦੋਂ ਕਿ ਅਜਿਹਾ ਨਹੀਂ। ਭਾਈ ਕਾਹਨ ਸਿੰਘ ਨਾਭਾ ਦਾ ਜਦੋਂ ਤੁਸੀਂ ਗ੍ਰੰਥ ਪੜ੍ਹ ਕੇ ਵੇਖ ਲਓ, ਉਹਨੂੰ ਫੋਲ ਕੇ ਵੇਖ ਲਓ, ਉਹਦੇ ਵਿੱਚ ਇਸ ਸ਼ਬਦ ਨੂੰ ਇਸ ਤਰ੍ਹਾਂ ਦੱਸਿਆ ਗਿਆ ਹੈ ਕਿ ਜੋ ਵਿਅਕਤੀ ਜਾਂ ਸਮੂਹ ਜਿਸ ਨੂੰ ਦਰੜਿਆ ਗਿਆ ਹੈ, ਜੋ ਕੁਚਲਿਆ ਗਿਆ ਹੈ, ਜੋ ਦਾਲ ਵਾਂਗੂ ਦਲ ਦਿੱਤਾ ਗਿਆ ਹੈ ਤੇ ਉਹਦੀ ਅਸਲੀ ਆਇਡੈਂਟੀਟੀ ਜਿਹੜੀ ਹੈ ਉਹ ਖਤਮ ਕਰ ਦਿੱਤੀ ਗਈ ਹੈ, ਉਹ ਵਿਅਕਤੀ ਕੋਈ ਵੀ ਹੋ ਸਕਦਾ। ਉਹ ਜ਼ਰੂਰੀ ਨਹੀਂ ਕਿਸੇ ਜਾਤੀ ਜਾਂ ਧਰਮ ਜਾਂ ਰੰਗ ਦੇ ਨਾਲ ਹੋਵੇ, ਉਹ ਕੋਈ ਵੀ ਵਿਅਕਤੀ ਹੋ ਸਕਦਾ। ਸੋ ਇਹ ਜਿਹੜਾ ਸ਼ਬਦ ਹੈ ਇਹ ਯੂਨੀਵਰਸਲ ਸ਼ਬਦ ਹੈ ਤੇ ਇਹਦੇ ਵਿੱਚ ਹਰ ਇੱਕ ਵਿਅਕਤੀ ਜਿਹੜਾ ਦਰੜਿਆ ਹੋਇਆ ਹੈ, ਜਿਸ ਨੂੰ ਦਲ ਦਿੱਤਾ ਗਿਆ ਹੈ, ਜਿਸ ਨੂੰ ਹੱਕਾਂ ਹਿੱਤਾਂ ਤੋਂ ਵਾਂਝੇ ਕਰ ਦਿੱਤਾ ਗਿਆ ਹੈ, ਇਸ ਤੋਂ ਭਾਵ ਉਸ ਵਿਅਕਤੀ ਜਾਂ ਉਸ ਵਰਗ ਤੋਂ ਹੈ। ਸੋ ਅੱਜ ਇੱਥੇ ਸਾਡੇ ਵਿੱਚ ਸਾਨੂੰ ਇਹ ਵੱਡਾ ਕਹ ਲਓ ਬਲ ਮਿਲਿਆ, ਸੰਯੁਕਤ ਦਲਿਤ ਮੋਰਚੇ ਨੂੰ ਅੱਜ ਵੱਡਾ ਬਲ ਮਿਲਿਆ ਕਿ ਜਦੋਂ ਅੱਜ ਇਸ ਸੰਯੁਕਤ ਦਲਿਤ ਮੋਰਚੇ ਦੇ ਵਿੱਚ ਬੀਸੀ ਤੇ ਓਬੀਸੀ ਕੈਟਾਗਰੀ ਦੇ ਨਾਲ ਸੰਬੰਧਿਤ ਜਿਹੜੀਆਂ ਜਥੇਬੰਦੀਆਂ ਦੇ ਆਗੂ ਨੇ ਉਹ ਪਹੁੰਚੇ ਨੇ। ਅਸੀਂ ਉਹਨਾਂ ਦਾ ਅੱਜ welcome ਕੀਤਾ ਤੇ ਜੋ ਜੋ ਉਹਨਾਂ ਵੱਲੋਂ ਜਿਵੇਂ ਗਿਣਤੀ ਦੇ ਆਧਾਰ ਤੇ ਗੱਲ ਕੀਤੀ ਕਿ ਇਹਨਾਂ ਨੂੰ ਹੱਕਾਂ ਹਿੱਤਾਂ ਤੋਂ ਵਾਂਝੇ ਕੀਤਾ ਹੋਇਆ ਤੇ ਇਹਨਾਂ ਦੇ ਹੱਕਾਂ ਹਿੱਤਾਂ ਲਈ ਅਸੀਂ ਰਲ ਕੇ ਕੰਮ ਕਰੀਏ। ਸੰਯੁਕਤ ਮੋਰਚੇ ਨੇ ਅੱਜ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਕਿ ਜੋ ਵੀ ਜਥੇਬੰਦੀ ਇਹਨਾਂ ਦਾ ਫੈਸਲਾ ਕਰਕੇ ਆਊਗੀ, ਅਸੀਂ ਉਸ ਜਥੇਬੰਦੀ ਨੂੰ ਸੰਯੁਕਤ ਦਲਿਤ ਮੋਰਚੇ ਵੱਲੋਂ ਬਰਾਬਰ ਦੀ ਨੁਮਾਇੰਦਗੀ ਦਾ ਨੁਮਾਇੰਦਗੀ ਦੇਵਾਂਗੇ ਤੇ ਬਰਾਬਰ ਦਾ ਮਾਣ ਸਤਿਕਾਰ ਜਿਹੜਾ ਉਹਨਾਂ ਨੂੰ ਦਿੱਤਾ ਜਾਊਗਾ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਕੋਈ ਵੀ ਜਥੇਬੰਦੀ ਉਹ ਕਿਸੇ ਵੀ ਪੱਧਰ ਤੇ ਕੰਮ ਕਰਦੀ ਹੈ, ਉਹ ਜਦੋਂ ਆਪਣੇ ਪੱਧਰ ਤੇ ਕੰਮ ਕਰੂਗੀ ਉਸ ਨੂੰ ਉਸੇ ਹੀ ਢੰਗ ਦੇ ਨਾਲ ਉਹਦਾ ਮਾਣ ਸਤਿਕਾਰ ਜਿਹੜਾ ਕੀਤਾ ਜਾਊਗਾ।
ਜਿਸ ਤਰ੍ਹਾਂ ਇੱਕ ਵਿਚਾਰ ਨਿਕਲ ਕੇ ਆਇਆ ਵੀ ਜਿਹੜਾ ਮੋਹਾਲੀ ਮੋਰਚਾ ਉਹ ਭੇਟ ਚੜ੍ਹ ਗਿਆ ਹੈ, ਇਸ ਲਈ ਆਪਾਂ ਜਿਹੜਾ ਤੁਹਾਡਾ ਆਪਾਂ ਬਣਾ ਰਹੇ ਹਾਂ, ਇਹਦੇ ਲਈ ਸਾਨੂੰ ਇਹ ਪਹਿਲੇ ਪ੍ਰੀਕੌਸ਼ਨ ਰੱਖਣੇ ਪੈਣਗੇ। ਇਹਦੇ ਲਈ ਆਪਾਂ ਕਿਸ ਤਰ੍ਹਾਂ ਦੀ ਰਣਨੀਤੀ ਤਿਆਰ ਕੀਤੀ ਹੈ?
ਵੇਖੋ, ਇਸ ਤੇ ਅੱਜ ਅਸੀਂ ਇਹੀ ਗੱਲ ਜਿਹੜੀ ਬਿਲਕੁਲ ਕਲੀਅਰ ਕਰ ਦਿੱਤੀ ਤੇ ਸਪਸ਼ਟ ਕਰ ਦਿੱਤੀ ਤੇ ਦਲਿਤ ਆਗੂਆਂ ਨੇ ਇਹ ਬਿਲਕੁਲ ਕਲੀਅਰ ਕੀਤਾ ਹੋਇਆ ਕਿ ਇਸ ਸੰਯੁਕਤ ਦਲਿਤ ਮੋਰਚੇ ਦੇ ਵਿੱਚ ਜੋ ਜਥੇਬੰਦੀਆਂ ਦਾ ਇੱਕ ਮੰਚ ਹੈ, ਇਹ ਕੋਈ ਨਵੀਂ ਜਥੇਬੰਦੀ ਨਹੀਂ ਹੈ ਤੇ ਇਹ ਗੈਰ ਸਿਆਸੀ ਹੈ, ਇਹ ਸਿਆਸੀ ਨਹੀਂ ਹੈ, ਇਹ ਗੈਰ ਸਿਆਸੀ ਇੱਕ ਮੰਚ ਹੈ ਜੋ ਸੰਯੁਕਤ ਦਲਿਤ ਮੋਰਚਾ ਬਣਿਆ ਹੈ। ਵੱਖ-ਵੱਖ ਜੋ ਜਥੇਬੰਦੀਆਂ ਨੇ ਉਹਨਾਂ ਨੂੰ ਇਕੱਠਿਆਂ ਕਰਕੇ, ਜੋ ਦਲਿਤ ਜਥੇਬੰਦੀਆਂ ਨੇ ਉਹਨਾਂ ਨੂੰ ਇਕੱਠਿਆਂ ਕਰਕੇ ਇਸ ਨੂੰ ਜੋ ਬਣਾਇਆ ਗਿਆ ਹੈ ਤੇ ਉਸਾਰਿਆ ਜਾ ਰਿਹਾ ਹੈ ਤੇ ਦਿਨੋਂ ਦਿਨ ਇਸ ਨੂੰ ਵੱਡਿਆਂ ਕੀਤਾ ਜਾ ਰਿਹਾ। ਤੇ ਪਿਛਲੇ ਸਮੇਂ ਦੌਰਾਨ ਜੋ ਜੋ ਗਲਤੀਆਂ, ਜੋ ਜੋ ਗੱਲਾਂ ਸਾਹਮਣੇ ਆਈਆਂ ਕਿ ਜਿਵੇਂ ਤੁਸੀਂ ਇੱਕ ਐਗਜ਼ਾਮਪਲ ਦੇ ਕੇ ਦੱਸੀ ਹੈ ਚੰਡੀਗੜ੍ਹ ਵਾਲੇ ਚੋਰ ਫੜੋ ਮੋਰਚੇ ਦੀ, ਤੇ ਉਹਦੇ ਵਿੱਚ ਜਿਹੜੀ ਇਹ ਗੱਲ ਸਾਹਮਣੇ ਆਈ ਹੈ, ਉਸ ਗੱਲ ਤੋਂ ਪ੍ਰੀਕਾਸ਼ਨ ਰੱਖਣ ਵਾਸਤੇ ਅਸੀਂ ਹਰ ਇੱਕ ਜਿਹੜੀ ਜਥੇਬੰਦੀ ਹੈ ਉਸ ਨੂੰ ਬਰਾਬਰ ਦੀ ਨੁਮਾਇੰਦਗੀ ਦਿੱਤੀ ਹੈ। ਕੋਈ ਵੀ ਜਥੇਬੰਦੀ ਜਾਂ ਕਿਸੇ ਵੀ ਜਥੇਬੰਦੀ ਦਾ ਕੋਈ ਨੁਮਾਇੰਦਾ ਇਹਦੇ ਵਿੱਚ ਆਪਣੀ ਵਿਚਾਰ ਨੂੰ ਜਾਂ ਵਿਚਾਰਧਾਰਾ ਦਾ ਉਹਨੂੰ ਭਾਰੀ ਨਹੀਂ ਹੋਣ ਦਿੱਤਾ ਜਾਵੇਗਾ। ਇਹ ਗੱਲ ਬਿਲਕੁਲ ਕਲੀਅਰ ਹੈ। ਇਸ ਲਈ ਸਾਨੂੰ ਇਹ ਗੱਲ ਮਹਿਸੂਸ ਹੁੰਦੀ ਆ ਕਿ ਪਿਛਲੇ ਸਮੇਂ ਦੇ ਦੌਰਾਨ ਇਹਨਾਂ ਨੂੰ ਇਕੱਠਿਆਂ ਕਰਨ ਦੇ ਵਿੱਚ ਸੰਯੁਕਤ ਦਲਿਤ ਮੋਰਚਾ ਇੱਕ ਅਹਿਮ ਭੂਮਿਕਾ ਨਿਭਾਵੇਗਾ। ਜੋ ਗਲਤੀਆਂ ਹੋ ਚੁੱਕੀਆਂ ਨੇ ਇਹਦੇ ਵਿੱਚ ਉਹਨਾਂ ਨੂੰ ਦੁਹਰਾਉਣ ਤੋਂ ਹਰ ਤਰ੍ਹਾਂ ਦੀ ਜਿਹੜੀ ਹੈ ਸੰਭਵ ਉਹ ਕੋਸ਼ਿਸ਼ ਕੀਤੀ ਜਾਊਗੀ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ ਕਿ ਸਾਰੇ ਸਾਥੀ ਆਏ ਨੇ ਤੇ ਅਸੀਂ ਸਮੂਹ ਜੋ ਭਾਰਤ ਦੇ ਤੋਂ ਅਸੀਂ ਇੱਕ ਪਾਸੇ ਜਾਂਦਿਆਂ ਹੋਇਆਂ ਪਹਿਲਾਂ ਪੰਜਾਬ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਉਹ ਕਲੱਬਾਂ ਨੇ, ਉਹ ਟਰਸਟ ਨੇ, ਛੋਟੀਆਂ ਵੱਡੀਆਂ ਜਿੰਨੀਆਂ ਵੀ ਆਰਗੇਨਾਈਜੇਸ਼ਨਾਂ ਨੇ, ਸੰਸਥਾਵਾਂ ਨੂੰ, ਉਹਨਾਂ ਨੂੰ ਸੰਯੁਕਤ ਦਲਿਤ ਮੋਰਚੇ ਦੇ ਵਿੱਚ ਆਉਣ ਵਾਸਤੇ ਅਸੀਂ ਬੇਨਤੀ ਕਰਦੇ ਕਿ ਆਓ ਮਿਲ ਕੇ ਅਸੀਂ ਨਵੇਂ ਸਮਾਜ ਦੀ ਉਸਾਰੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।